ਹਾਂਜੀ ਦੋਸਤੋ, ਮੈਂ ਛੱਤ ਉੱਤੇ ਬੀਜੇ ਹੋਈਆਂ ਨੇ ਮਿਰਚਾਂ ਤੇ ਇਹਨਾਂ ਵਿੱਚ ਸੀਗੀਆਂ ਸ਼ਿਮਲਾ ਮਿਰਚਾਂ ਬੀਜੀਆਂ ਹੋਈਆਂ, ਜਿਹੜੀਆਂ ਅਸੀਂ ਕਾਫੀ ਜ਼ਿਆਦਾ ਸਬਜ਼ੀ ਖਾਧੀ ਤੇ ਹੁਣ ਉਹ ਮੈਂ ਪੱਟ ਦਿੱਤੀਆਂ ਨੇ। ਇਹਨਾਂ ਦੇ ਵਿੱਚ ਹੁਣ ਮੈਂ ਲਗਾ ਦਿੱਤੀਆਂ ਨੇ ਮੂਲੀਆਂ। ਮੂਲੀਆਂ ਤੁਸੀਂ ਦੇਖੋਗੇ ਵੀ ਉੱਗੇ ਆਏ ਨੇ ਛੋਟੇ ਛੋਟੇ। ਆ ਦੇਖੋ, ਇਹ ਉਹ ਅਗੇਤੀ ਵੀ ਮੂਲੀ ਆ ਜਿਹੜੀ ਬਾਜ਼ਾਰ ਦੇ ਵਿੱਚ ਆਉਂਦੀ, ਬੜੀ ਮਹਿੰਗੀ ਹੁੰਦੀ ਆ ਤੇ ਸਵਾਦ ਵੀ ਬੜੀ ਹੁੰਦੀ ਆ। ਬਹੁਤ ਘੱਟ ਮੂਲੀ ਆਉਂਦੀ ਆ ਇਹ। ਇਹ ਛੱਤ ਦੇ ਉੱਤੇ ਮੇਰੇ ਰੱਖੇ ਹੋਏ ਨੇ ਨੌ ਬਕਸੇ, ਜਿਨ੍ਹਾਂ ਨੂੰ ਆਹ ਮਿਰਚਾਂ ਇੰਨੀਆਂ ਕੁ ਜ਼ਿਆਦਾ ਲੱਗੀਆਂ ਨੇ। ਜੇ ਆਹ ਇੱਕ ਹੀ ਬੂਟਾ, ਸਿਰਫ ਆਹ ਇੱਕ ਬੂਟਾ ਹੀ ਹੋਵੇ ਘਰ ਵਾਸਤੇ ਤਾਂ ਬਹੁਤ ਜ਼ਿਆਦਾ ਏ। ਇਹਨੂੰ ਤੁਸੀਂ ਦੇਖ ਸਕਦੇ ਹੋ, ਹਜੇ ਵੀ ਲਾਲ ਮਿਰਚਾਂ ਲੱਗੀਆਂ ਹੋਈਆਂ ਨੇ, ਤਾਂ ਕਿ ਅਸੀਂ ਤੋੜ ਤੋੜ ਕੇ ਥੱਕ ਚੁੱਕੇ ਹਾਂ। ਇਹ ਜਿਹੜੀਆਂ ਰਹਿ ਜਾਂਦੀਆਂ ਨੇ ਉਹ ਲਾਲ ਹੋ ਜਾਂਦੀਆਂ ਨੇ। ਬੂਟੇ ਹੁਣ ਜ਼ਿਆਦਾ ਨੇ। ਆਹ ਫਲ ਦੇਖੋ ਹਲੇ ਵੀ ਕਿੰਨਾ ਆਇਆ ਹੋਇਆ। ਇੱਕ ਛੱਤ ਦੇ ਉੱਤੇ ਮੈਂ ਬਕਸੇ ਰੱਖੇ ਹੋਏ ਨੇ, ਇਸ ਕਰਕੇ ਕਿ ਬਰਸਾਤ ਦੇ ਵਿੱਚ ਥੱਲੇ ਪਲਾਟ ਆ, ਪਲਾਟ ਦੇ ਵਿੱਚ ਪਾਣੀ ਭਰ ਜਾਂਦਾ ਤੇ ਫਿਰ ਇਹ ਮਰ ਜਾਂਦੀਆਂ ਨੇ ਜਾਂ ਇਹਨਾਂ ਨੂੰ ਫਿਰ ਉਹ ਠੂਠੀ ਜਿਹੀ ਪੈ ਜਾਂਦੀ ਆ। ਇਸ ਕਰਕੇ ਮੈਂ ਇਹ ਛੱਤ 'ਤੇ ਬੀਜੇ ਸੀ, ਜਿਨ੍ਹਾਂ ਨੇ ਇੰਨੀਆਂ ਕੁ ਮਿਰਚਾਂ ਦਿੱਤੀਆਂ। ਤੇ ਆਹ ਕਰੇਲੇ ਸੀਗੇ, ਕਰੇਲਾ ਬਹੁਤ ਉਤਰਿਆ। ਇਹ ਮਿਰਚਾਂ ਦੇ ਬੂਟੇ ਦੇ ਨਾਲ ਹੀ ਇੱਕ ਇੱਕ ਕਰੇਲੇ ਦੀ ਬੇਲ ਲਾਈ ਸੀ, ਇਹਨਾਂ ਨੇ ਕਰੇਲਾ ਬਹੁਤ ਦਿੱਤਾ। ਤੇ ਇਸ ਦੇ ਵਿੱਚ ਲਾਈ ਸੀਗੀ ਮੈਂ ਨਾਲ ਘਈਏ ਦੀ। ਘਈਆ ਅਸੀਂ ਇੰਨਾ ਕੁ ਤੋੜਿਆ ਬਹੁਤ ਜ਼ਿਆਦਾ, ਤੇ ਹੁਣ ਉਹ ਬੇਲਾਂ ਅਸੀਂ ਪੱਟ ਦਿੱਤੀਆਂ ਨੇ, ਕਿਉਂਕਿ ਹੁਣ ਬਰਸਾਤ ਆ ਗਈ ਸੀ ਤੇ ਨਹੀਂ ਘਈਆ ਲੱਗ ਰਿਹਾ ਸੀਗਾ। ਅੱਛਾ, ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਸ਼ਹਿਰ ਦੇ ਵਿੱਚ ਵੀ ਰਹਿੰਦੇ ਆ, ਜਿਨ੍ਹਾਂ ਕੋਲ ਖਾਲੀ ਜਗ੍ਹਾ ਨਹੀਂ ਹੈਗੀ, ਤਾਂ ਉਹ ਛੱਤ ਦੇ ਉੱਤੇ ਇੱਦਾਂ ਦੇ ਬਕਸੇ ਲੈ ਕੇ, ਇਹ ਬਕਸੇ ਜਿਹੜੀ ਮੱਛੀ ਸਪਲਾਈ ਹੁੰਦੀ ਹੈ ਨਾ, ਮੱਛੀ ਵਾਲੀਆਂ ਦੁਕਾਨਾਂ ਨੇ, ਉਹਨਾਂ ਕੋਲੋਂ 35 ਕੁ ਰੁਪਏ ਦਾ, 30 ਰੁਪਏ ਦਾ ਮਿਲ ਜਾਂਦਾ ਹੈ ਖਾਲੀ। ਆਹ ਦੇਖੋ, ਇਹਨਾਂ ਦੇ ਵਿੱਚ ਨਾ ਅੱਧੀ ਮਿੱਟੀ ਤੇ ਅੱਧਾ ਰੂੜੀ ਦਾ ਰਿਓ ਭਰ ਕੇ ਮੈਂ ਉੱਪਰ ਰੱਖੇ ਹੋਏ ਨੇ। ਇੰਨੀ ਕੁ ਸਬਜ਼ੀ ਇਹਦਾ ਤੋਂ ਅਸੀਂ ਲੈ ਲੈਂਦੇ ਹਾਂ। ਜਿਸ ਤਰ੍ਹਾਂ ਕਿ ਰਾਮ ਤੋਰੀਆਂ ਵਾਲੀਆਂ ਬੇਲਾਂ ਸੀ, ਹੁਣ ਇਹ ਘਟ ਗਈਆਂ ਨੇ ਤੇ ਥੱਲੇ ਵੱਧ ਨੇ। ਬਹੁਤ ਵਧੀਆ ਰਿਜ਼ਲਟ ਹੈ। ਛੱਤ ਦੇ ਉੱਤੇ ਇੱਦਾਂ ਦੇ ਬਕਸੇ ਭਰ ਕੇ ਲਾ ਲਓ, ਤਾਂ ਕਿ ਜਿਨ੍ਹਾਂ ਕੋਲੇ ਨਹੀਂ ਵੀ ਖਾਲੀ ਪਲਾਟ ਨਾ, ਜਿਵੇਂ ਛੱਤਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ, ਮੈਂ ਸਮਰਾਲੇ ਸ਼ਹਿਰ ਦੇ ਵਿੱਚ ਰਹਿ ਰਿਹਾ ਤੇ ਇਸ ਕਰਕੇ ਇਹਨਾਂ ਤੋਂ ਕੰਮ ਲੈ ਰਿਹਾ। ਹੁਣ ਇਹਨਾਂ ਤੋਂ ਆਹ ਮੂਲੀ ਮੈਂ ਉਸ ਵਕਤ ਦੀ ਮੂਲੀ ਲੈ ਰਿਹਾ, ਖਾਵਾਂਗੇ ਅਸੀਂ ਘਰ ਦੀ ਆਪਣੀ ਬੀਜੀ ਮੂਲੀ, ਜਿਹੜੀ ਜਦੋਂ ਬਾਜ਼ਾਰ ਦੇ ਵਿੱਚ ਆਉਂਦੀ ਹੈ ਬੜੀ ਮਹਿੰਗੀ ਹੁੰਦੀ ਹੈ ਤੇ ਬੜੀ ਥੋੜ੍ਹੀ ਆਉਂਦੀ ਆ। ਅਸੀਂ ਇਹਨੂੰ ਆਪਣੀ ਛੱਤ ਦੇ ਉੱਤੇ ਜਿਹੜੀ ਬਗੀਚੀ ਬਣਾਈ ਹੋਈ ਆ, ਉਹਦੇ ਉੱਤੇ ਮੂਲੀਆਂ ਲੈਂਦੇ ਹਾਂ। ਉਹਨਾਂ ਦੇ ਵਿੱਚ ਮੂਲੀਆਂ ਬੀਜ ਚੁੱਕੇ ਹਾਂ ਤੇ ਧਨੀਆ ਬੀਜ ਚੁੱਕੇ ਹਾਂ। ਆਹ ਤੁਸੀਂ ਦੇਖ ਸਕੋਗੇ, ਸਾਰੇ ਬੀ ਉੱਗ ਰਹੇ ਨੇ। ਅੱਛਾ, ਇੱਥੇ ਮੈਂ ਇੱਕ ਜ਼ਰੂਰੀ ਦੱਸਣਾ ਚਾਹੁੰਦਾ, ਜਗ੍ਹਾ ਤਾਂ ਮੇਰੇ ਕੋਲੇ ਖਾਲੀ ਪਲਾਟ ਥੱਲੇ ਵੀ ਪਿਆ ਹੈ, ਉਸ ਦੇ ਵਿੱਚ ਹਲਦੀ ਵਗੈਰਾ ਲਾਈ ਹੋਈ ਆ, ਜਾਂ ਭਿੰਡੀ ਸੀਗੀ, ਭਿੰਡੀ ਕੱਟਤੀ, ਦੁਬਾਰਾ ਫੁੱਟ ਰਹੀ ਆ। ਉਰਲੇ ਪਾਸੇ ਕਰੇਲੇ ਨੇ, ਉੱਪਰ ਇਹ ਰਾਮ ਤੋਰੀਆਂ ਨੇ, ਵਿਚਾਲੇ ਜਗ੍ਹਾ ਖਾਲੀ ਹੈ। ਲੇਕਿਨ ਉਹਦੇ ਵਿੱਚ ਕੀ ਆ, ਕਈ ਵਾਰੀ ਬਰਸਾਤ ਦੇ ਵਿੱਚ ਪਾਣੀ ਭਰ ਜਾਂਦਾ, ਮਿਰਚਾਂ ਉਹਦੇ 'ਚ ਖਰਾਬ ਹੋ ਜਾਂਦੀਆਂ ਸੀ, ਜਿਵੇਂ ਕਹਿੰਦੇ ਨੇ ਠੂਠੀ ਪੈ ਗਈ, ਅਤੇ ਮੂਲੀ ਵਗੈਰਾ ਜੇ ਛੋਟੀ ਹੈਗੀ ਆ ਤੇ ਪਾਣੀ 'ਚ ਡੁੱਬ ਗਈ ਤਾਂ ਉਹ ਮਰ ਜਾਂਦੀ ਸੀਗੀ। ਇਸ ਕਰਕੇ ਇਹ ਬਰਸਾਤ ਵਾਸਤੇ ਮੈਂ ਛੱਤ ਦੇ ਉੱਤੇ ਬੀਜ ਲਏ ਸੀ। ਅਤੇ ਮੇਰੇ ਕਹਿਣ ਦਾ ਭਾਵ ਹੈ ਵੀ ਥੋੜ੍ਹੀ ਇੱਕ ਖੇਚਲ ਕਰਕੇ ਨਾ ਇਹ ਬਕਸੇ ਲੈ ਕੇ ਇਹਨਾਂ ਦੇ ਵਿੱਚ ਰਿਓ ਮਿੱਟੀ ਪਾ ਕੇ ਤੁਸੀਂ ਆਪਣੇ ਘਰ ਦੀਆਂ ਸਬਜ਼ੀਆਂ ਆਪ ਬੀਜ ਕੇ ਆਪ ਖਾਣ ਦਾ ਇੱਕ ਸਵਾਦ ਵੱਖਰਾ ਹੀ ਹੈ। ਆਹ ਤੁਸੀਂ ਮਿਰਚਾਂ ਦੇਖੋ, ਇੰਨੀ ਜ਼ਿਆਦਾ ਮਿਰਚ ਉਤਰੀ ਹੈ ਇਸ ਮਿਰਚ ਤੋਂ। ਅਤੇ ਹੁਣ ਵੀ ਇਹਨੂੰ ਫੁੱਲ ਦੇਖੋ ਕਿੰਨੇ ਆਏ ਹੋਏ ਨੇ, ਮਿਰਚਾਂ ਵੀ ਬੜੀਆਂ ਲੱਗੀਆਂ ਨੇ, ਆਹ ਲਾਲ ਨੇ। ਅਤੇ ਅਸੀਂ ਵਾਧੂ ਇਹਨਾਂ ਤੋਂ ਮਿਰਚਾਂ ਤੋੜ ਕੇ, ਜਿਹੜੀਆਂ ਲਾਲ ਮਿਰਚਾਂ ਨੇ ਤੋੜ ਤੋੜ ਕੇ ਉਹਨਾਂ ਦਾ ਅਸੀਂ ਅਚਾਰ ਬਣਾਈ ਜਾ ਰਹੇ ਹਾਂ, ਹਰੀਆਂ ਮਿਰਚਾਂ ਸਬਜ਼ੀ ਦੇ ਵਿੱਚ ਵਰਤੀ ਜਾ ਰਹੇ ਹਾਂ। ਤੁਸੀਂ ਵੀ ਅੱਜ ਕੱਲ੍ਹ ਹੁਣ ਬਹੁਤ ਵਧੀਆ ਮੌਸਮ ਆ ਮੂਲੀ ਬੀਜਣ ਦਾ। ਇਹ ਬਕਸੇ ਲੈ ਕੇ ਛੱਤ ਦੇ ਉੱਤੇ ਅੱਧਾ ਮਿੱਟੀ ਅਤੇ ਅੱਧੀ ਰੂੜੀ ਵਾਲੀ ਖਾਦ ਗਲੀ ਹੋਈ ਰਲਾ ਕੇ ਤੁਸੀਂ ਇਹਨੂੰ ਆਪਣੀ ਛੱਤ ਦੇ ਉੱਤੇ ਲਾ ਲਓ, ਅਤੇ ਨਾਲੇ ਸ਼ਾਮ ਦਾ ਟਾਈਮ ਬੰਦਾ ਵਿਹਲਾ ਹੁੰਦਾ, ਟਾਈਮ ਲੰਘਾ ਲੈਂਦਾ, ਅਤੇ ਨਾਲੇ ਆਪਣੀਆਂ ਬੀਜੀਆਂ ਸਬਜ਼ੀਆਂ ਖਾਣ ਦੇ ਵਿੱਚ ਮੂਲੀ ਵਗੈਰਾ, ਸ਼ਲਗਮ ਵਗੈਰਾ, ਧਨੀਆ ਵਗੈਰਾ ਆਪਣਾ ਬੀਜਿਆ ਹੋਇਆ, ਆਪਣਾ ਲਾਇਆ, ਇੱਕ ਵੱਖਰਾ ਹੀ ਸਵਾਦ ਆ ਉਸ ਚੀਜ਼ ਦਾ। ਜੇ ਵੀਡੀਓ ਚੰਗੀ ਲੱਗੀ ਅਤੇ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ।